ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਦੁਬਾਰਾ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਸਾਡੇ YouTube channel ਨੂੰ ਤੁਸੀਂ ਕੀ ਹੈ Subscribe ਕਰ ਲਓ, ਨਾਲ ਹੀ Facebook ਜੋ ਚੈਨਲ ਆ Sewak info ਨੂੰ ਫੋਲੋ ਜ਼ਰੂਰ ਕਰ ਲਓ, ਇੱਥੇ ਜਾ ਕੇ ਵੀ ਤੁਸੀਂ ਫੋਲੋ ਕਰ ਸਕਦੇ ਹੋ ਜੀ, ਠੀਕ ਹੈ। ਤੇ ਗੱਲ ਕਰਾਂਗੇ ਦੋਸਤੋ ਪੰਜਾਬੀ ਯੂਨੀਵਰਸਿਟੀ Punjabi University Patiala ਦੇ ਵਿੱਚ ਕੀ ਆ, ਪਹਿਲਾਂ ਫਾਰਮ ਜਿਹੜੇ ਭਰੇ ਗਏ ਸੀ, ਲਾਸਟ ਡੇਟ ਐਕਸਟੈਂਡ ਹੋ ਚੁੱਕੀ ਹੈ, ਠੀਕ ਹੈ। ਜਿਹੜੀ ਬਿਨਾਂ ਲੇਟ ਫੀਸ ਤੋਂ ਹੈਗੀ ਹੈ ਜੀ, ਉਹ ਗਿਆਰਾਂ ਮਾਰਚ ਆ। ਅੱਜ ਹੋ ਗਈ ਦੋਸਤੋ ਨੌਂ ਮਾਰਚ, ਤੁਸੀਂ ਗਿਆਰਾਂ ਮਾਰਚ ਤੱਕ ਜਿਹੜੇ ਫਾਰਮ ਇਹ ਭਰ ਸਕਦੇ ਹੋ। ਦੋਸਤੋ, ਪਹਿਲਾਂ ਕਿਸੇ ਵਜ੍ਹਾ ਕਰਕੇ ਪੋਸਟਾਂ ਦੀ ਜਾਣਕਾਰੀ ਤੁਹਾਨੂੰ ਡੇਲੀ ਨਹੀਂ ਮਿਲ ਰਹੀ ਸੀਗੀ, ਠੀਕ ਹੈ ਜੀ। ਹੁਣ ਤੁਹਾਨੂੰ ਰੈਗੂਲਰ ਹੀ ਪੋਸਟਾਂ ਦੀ ਜਾਣਕਾਰੀ ਮਿਲਿਆ ਕਰੂ, ਠੀਕ ਹੈ ਜੀ। ਜਦੋਂ ਵੀ ਕੋਈ ਵੈਕੈਂਸੀ ਹੋਵੇ ਤਾਂ ਸਾਡੇ ਚੈਨਲ ਨੂੰ Subscribe ਕਰਨਾ ਬਿਲਕੁਲ ਹੀ ਨਾ ਭੁੱਲਣਾ ਤੇ ਨਾਲ ਹੀ Facebook page ਨੂੰ ਫੋਲੋ ਕਰ ਲਓ। ਆਪਣੇ ਫਰੈਂਡ ਸਰਕਲ 'ਚ ਜਿੰਨੇ ਵੀ ਫਰੈਂਡ ਨੇ ਉਹਨਾਂ ਨੂੰ ਵੀ ਨਾਲ ਫੋਲੋ ਕਰਵਾਓ ਜੀ। ਤੇ ਜਿਹੜੇ ਵੀ ਪੰਜਾਬੀ ਯੂਨੀਵਰਸਿਟੀ ਸਟੂਡੈਂਟ ਨੇ, ਰੈਗੂਲਰ ਨੇ ਚਾਹੇ ਪ੍ਰਾਈਵੇਟ ਨੇ, ਡਿਸਟੈਂਸ ਵਾਲੇ ਨੇ, ਠੀਕ ਹੈ ਜੀ, ਰੀਪੇਅਰ ਦੇ ਫਾਰਮ ਉਹ ਭਰ ਸਕਦੇ ਨੇ, ਐਡਮਿਸ਼ਨ ਵਾਲੇ ਵੀ ਭਰ ਸਕਦੇ ਨੇ, ਠੀਕ ਹੈ ਜੀ। ਗੱਲ ਕਰੀਏ ਸਮੈਸਟਰ, ਸਮੈਸਟਰ ਦੇ ਵਿੱਚ ਕਿਹੜਾ ਜੀ ਸਮੈਸਟਰ ਹੈਗਾ? ਦੂਜਾ ਜੀ, ਚੌਥਾ ਤੇ ਛੇਵਾਂ, ਠੀਕ ਹੈ ਜੀ। ਆਖਰੀ ਮੇਰੀ ਤੁਹਾਨੂੰ ਦੱਸ ਦਿੱਤੀ ਜਿਹੜੀ ਗਿਆਰਾਂ। ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਨੇ? ਪਹਿਲਾਂ ਤਾਂ ਰਿਜ਼ਲਟ ਚਾਹੀਦਾ ਜੀ, ਜਿਹਦੇ ਵਿੱਚ ਤੁਹਾਡੀ ਰੀਪਰ ਹੈਗੀ। ਉਸ ਤੋਂ ਬਾਅਦ ਆਧਾਰ ਕਾਰਡ ਚਾਹੀਦਾ ਜੀ। ਫੀਸ, ਵਿਦਿਆਰਥੀ ਦੀ ਡਾਕੂਮੈਂਟ ਤੁਸੀਂ WhatsApp ਕਰ ਸਕਦੇ ਹੋਗੇ ਜੀ, ਠੀਕ ਹੈ ਜੀ। ਕਿਹੜੇ ਨੰਬਰ ਤੇ ਕਰ ਸਕਦੇ ਹੋ? ਚੁਰਾਨਵੇਂ ਛੇ ਅੜਤਾਲੀ ਪਚੱਤਰ ਦੋ ਸੌ ਅੱਠ ਤੇ ਤੁਸੀਂ ਕਰ ਸਕਦੇ ਹੋ ਜੀ। ਸੇਵਕ ਇੰਟਰਨੈਟ ਕੈਫੇ ਬੋਹਾ ਨਾਲ ਤੁਸੀਂ ਆਨਲਾਈਨ ਵੀ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਾਂ ਕਿਸੇ ਵੀ ਇੰਟਰਨੈਟ ਲਵੇ ਸੈਂਟਰ ਸੈਂਟਰ ਤੁਹਾਨੂੰ ਪੈਂਦਾ, ਤੁਸੀਂ ਉੱਥੇ ਵੀ ਜਾ ਕੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਖੁਦ ਤੁਹਾਨੂੰ ਜਾਣਕਾਰੀ ਹੈਗਾ, ਤੁਸੀਂ ਖੁਦ ਵੀ ਭਰ ਸਕਦੇ ਹੋ। ਅਪਲਾਈ ਤੁਸੀਂ ਜਾਣਾਗਾ, ਇੱਥੇ ਅਪਲਾਈ ਲਿੰਕ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਆਫੀਸ਼ੀਅਲ ਵੈਬਸਾਈਟ ਆ ਜਾਣੀ ਹੈ ਜੀ, ਠੀਕ ਹੈ। ਇੱਥੇ ਜਾ ਕੇ ਤੁਸੀਂ ਦੇਖੋਗੇ ਰੀਪੇਅਰ, ਇੱਥੇ ਜਾਣਾ, ਓਪਨ ਕਰ ਲੈਣਾ। ਇੱਥੇ ਤੁਸੀਂ ਆਪਣਾ, ਜੇ ਤੁਹਾਡੇ ਕੋਲ ਪਹਿਲਾਂ ਕੋਈ ਰਜਿਸਟ੍ਰੇਸ਼ਨ ਨੰਬਰ ਆ ਤਾਂ ਤੁਸੀਂ ਐਪਲੀਕੇਸ਼ਨ ਨੰਬਰ ਭਰੋਗੇ ਜੀ। ਕੋਈ ਐਪਲੀਕੇਸ਼ਨ ਨੰਬਰ ਪਹਿਲਾਂ ਫਾਰਮ ਭਰਿਆ ਹੋਇਆ, ਯਾਨੀ ਕਿ ਲਗਭਗ ਭਰੀ ਹੁੰਦਾ, ਠੀਕ ਹੈ ਜੀ, ਉਹ ਹੋਣਾ। ਜੇਕਰ ਫਿਰ ਵੀ ਨਹੀਂ ਵੀ ਹੈਗਾ ਤਾਂ ਕੋਈ ਘਬਰਾਉਣ ਦੀ ਗੱਲ ਨਹੀਂ, ਤੁਸੀਂ ਰਜਿਸਟ੍ਰੇਸ਼ਨ ਨੰਬਰ ਤੇ ਜਾਣਾਗਾ। ਜਿਹੜਾ ਵੀ ਤੁਹਾਡਾ ਰਿਜ਼ਲਟ ਆ, ਉਹਦੇ ਇੱਕ ਸਾਈਡ ਤੇ ਨੰਬਰ ਹੁੰਦਾ ਰਜਿਸਟ੍ਰੇਸ਼ਨ, ਉਹਨੂੰ ਸੇਮ ਟੂ ਸੇਮ ਕਾਪੀ ਇੱਥੇ ਕਰਕੇ, ਯਾਨੀ ਕਿ ਲਿਖ ਕੇ ਜੀ ਇੱਥੇ ਲਿਖ ਦੇਣਾ। ਉਸ ਤੋਂ ਬਾਅਦ ਤੁਸੀਂ ਸਰਚ ਡਿਟੇਲ ਕਰੋਗੇ, ਤੁਹਾਡੇ ਸਾਹਮਣੇ ਤੁਹਾਡੀ ਸਾਰੀ ਹੀ ਡਿਟੇਲਸ ਆ ਜਾਊਗੀ। ਜਿਹੜੇ ਵੀ ਸੈਮ ਤੁਹਾਡੀ ਰੀਪਰ ਹੈ ਜੀ, ਦੂਜੇ, ਚੌਥੇ, ਛੇਵੇਂ ਚ ਤੁਸੀਂ ਉਹ ਸਿਲੈਕਟ ਕਰਕੇ ਆਪਣੀ ਡਿਟੇਲਸ ਜੋ ਵੀ ਹੈ ਵੀ ਵੈਰੀਫਾਈ ਕਰਕੇ, ਠੀਕ ਹੈ ਜੀ, ਸਬਜੈਕਟ ਨੂੰ ਕੀ ਆ ਸਿਲੈਕਟ ਕਰਕੇ ਫਾਰਮ ਨੂੰ ਲੌਕ ਕਰਕੇ ਫੀਸ ਪੇ ਕਰ ਸਕਦੇ ਹੋ ਜੀ, ਠੀਕ ਹੈ ਜੀ। ਫਿਰ ਵੀ ਕੋਈ ਪ੍ਰੋਬਲਮ ਲੱਗੀ ਦੋਸਤੋ, ਠੀਕ ਹੈ, ਕਮੈਂਟ ਕਰੋ, ਤੁਹਾਡਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਇੱਕ A B C I D ਤੁਹਾਨੂੰ ਦੱਸਣਾ ਭੁੱਲ ਗਿਆ ਦੋਸਤੋ, A B C I D ਵੀ ਤੁਸੀਂ ਕੀ ਆ ਅਪਡੇਟ ਕਰਨੀ ਹੈ, ਇਹਦੇ ਵਿੱਚ ਫਾਰਮ ਦੇ ਵਿੱਚ ਭਰਨੀ ਜ਼ਰੂਰੀ ਹੈ ਜੀ। ਤੇ ਜੇਕਰ ਨਹੀਂ ਬਣੀ ਤਾਂ ਤੁਸੀਂ ਕੀ ਹੈ A B C I D ਤੁਸੀਂ ਬਣਾ ਸਕਦੇ ਹੋ ਜੀ। ਉਹਦੇ ਲਈ ਤੁਸੀਂ ਕੀ ਆ ਇੱਥੇ ਆਪਣੀ ਕੀ ਹੈ ਇਹ ਡਿਜੀ ਲੋਕਰ ਤੇ ਵੀ ਜਾ ਕੇ ਅਪਡੇਟ ਕਰ ਸਕਦੇ ਹੋ। ਜੇਕਰ ਤੁਸੀਂ ਇਹ ਮੰਨ ਕੇ ਚਲੋ ਪਹਿਲਾਂ ਫਾਰਮ ਭਰ, ਤੁਹਾਡੇ ਕੋਲ ਇਸ ਟਾਈਮ ਨਹੀਂ ਹੈਗੀ ਆਈਡੀ, ਅਸੀਂ ਬਾਅਦ ਚ ਵੀ ਇੱਥੇ ਜਾ ਕੇ ਅਪਡੇਟ ਕਰ ਸਕਦੇ ਹਾਂ ਜੀ। ਇੱਥੇ ਜਾ ਕੇ ਸਾਈਡ ਤੇ ਜਾਓਗੇ, ਅਸੀਂ ਬਾਅਦ ਚ ਵੀ ਜਾ ਕੇ ਐਪਲੀਕੇਸ਼ਨ ਆਈਡੀ ਦੇ ਪਾਸਵਰਡ ਭਰ ਕੇ A B C I D update ਕਰ ਸਕਦੇ ਹੋ, ਠੀਕ ਹੈ ਜੀ।
ਤਾਂ ਆਸ਼ਾ ਕਰਦਾ ਤੁਹਾਨੂੰ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਊਗੀ, ਠੀਕ ਹੈ। ਤਾਂ ਨਾਲ ਹੀ ਦੋਸਤੋ, ਜਿਹੜਾ ਫੇਸਬੁੱਕ ਪੇਜ ਆ ਸਾਡਾ, ਤੁਹਾਨੂੰ ਦੱਸ ਰਿਹਾ ਜੀ ਮੈਂ, ਦੇਖੋ ਆ ਪੇਜ ਪੇਜ ਹੈਗਾ Sewak info, ਇਹਨੂੰ ਤੁਸੀਂ ਇੱਥੋਂ ਨਾਲ ਦੀ ਨਾਲ ਤੁਸੀਂ ਕੀ ਆ ਇੱਥੋਂ ਕੀ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। Sewak info, ਠੀਕ ਆ ਜੀ। ਤੇ ਵੀਡੀਓ ਤੇ YouTube ਵੀ ਸੇਮ ਹੀ ਆ, Sewak info ਨਾਲ ਚੈਨਲ, ਤੇ ਇਸ ਨਾਲ ਹੀ ਦੇਖੋਗੇ ਸਾਈਡ ਤੇ WhatsApp channel ਦਾ ਲਿੰਕ ਹੈ, ਇੱਥੇ ਜਾ ਕੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ।